ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਅੱਜ ਦੀ ਵਿਜ਼ਿਟ ਪਿੰਡ ਨਵਾਂ ਪਿੰਡ ਜਗਤਪੁਰਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਪੱਟੀ। ਬਾਈ ਸ਼ਮਸ਼ੇਰ ਉਹਨਾਂ ਦੇ ਫਾਰਮ ਤੇ ਪਹੁੰਚ ਚੁੱਕੇ ਆ। ਇੱਕ ਹੀ ਵੈੜ ਰਹਿ ਗਈ ਆ ਜਰਸੀ ਕ੍ਰਾਸ ਦੇ ਵਿੱਚ। ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ, ਐਂਡ ਤੱਕ ਜਰੂਰ ਬਣੇ ਰਹੋ। ਧੰਨਵਾਦ ਸਾਰਿਆਂ ਦਾ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਹੋ ਜੇ, ਕੋਈ ਆਪਣੀ ਜਿਹੜੀ ਖਰੀਦਦਾਰੀ ਕਰ ਸਕੇ। ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ, ਆਓ ਕਰੀਏ ਗੱਲਬਾਤ। ਬਾਈ ਸੰਦੀਪ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਠੀਕ ਜੇ?
ਵਧੀਆ ਜੀ, ਕਿਰਪਾ।
ਠੀਕ ਚਾਹੀਦੇ ਆ। ਐਡਰੈਸ ਕਰੀਏ ਨੋਟ।
ਐਡਰੈਸ ਜੀ ਪਿੰਡ ਨਵਾਂ ਪਿੰਡ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂ, ਅੱਛਾ ਜੀ।
ਹਾਂਜੀ।
ਤੇ ਫੋਨ ਨੰਬਰ ਕਿੰਨਾ ਹੈ?
ਫੋਨ ਨੰਬਰ 70875।
ਹਾਂਜੀ।
92850।
92850।
ਹਾਂਜੀ।
ਠੀਕ ਹੈ ਜੀ। ਤੇ ਗੱਲ ਸ਼ੁਰੂਆਤ ਕਰੀਏ ਜਰਸੀ ਕ੍ਰਾਸ ਤੋਂ ਨਾ।
ਹਾਂਜੀ ਹਾਂਜੀ।
ਤੇ ਸੂਆ ਕਿੰਨਵਾਂ ਆ ਗਈ?
ਇਹ ਗਰਮੀਆਂ ਦਾ ਤੋਹਫਾ ਜੀ।
ਤੇ ਦੁੱਧ ਦੀ ਕੁਐਸਟੀ ਕਿੰਨੀ ਕੁ ਕਰੀਏ, ਕਿੰਨਾ ਕੁ ਭਰ ਜੂਗੀ?
ਦੁੱਧ ਸੰਧੂ ਸਾਹਿਬ 20 ਤੋਂ 22 ਲੀਟਰ ਕਰੂਗੀ।
ਠੀਕ ਆ। ਸੂਆ ਕੀ ਦੂਜਾ ਤੇ ਤੀਜਾ ਹੈ?
ਸੂਆ ਤੀਜਾ ਜੀ।
ਤੀਜਾ ਲਾਈਏ ਹਨਾ।
ਹਾਂਜੀ।
ਤੇ ਜਰਸੀ ਕ੍ਰਾਸ ਆ ਗਈ।
ਜਰਸੀ।
ਥਣ ਥੁਣ ਬੜਾ ਸੋਹਣਾ ਲੱਗਾ ਹੈ।
ਉਹ ਤੇ ਬਹੁਤ ਸੋਹਣਾ ਲੱਗਾ ਇੱਕ।
ਟਾਈਮ ਕਿੰਨਾ ਕੁ ਲੈ ਜੂਗੀ ਤੁਹਾਡੇ ਅੰਦਾਜ਼ੇ ਨਾਲ? ਕੋਈ 5-7 ਦਿਨ ਲੈ ਜੂ?
ਬਸ ਤਿਆਰ ਹੀ ਆ, 3-4 ਦਿਨ ਕੱਢ ਜੂ ਅਜੇ।
4 ਕੁ ਦਿਨ ਲੈ ਜੇ, 5 ਲੈ ਜੇ। ਵਾਹ ਜੀ ਵਾਹ, ਕਮਾਲਾਂ ਹੀ ਕਰੀ ਫਿਰਦੀ ਆ ਤੇ।
ਹਾਂਜੀ ਹਾਂਜੀ।
ਹਨਾ।
ਥਣ ਥੁਣ ਬਹੁਤ ਮੁੱਠੀ ਵਾਲਾ ਲੱਗਾ ਜੀ, ਵਧੀਆ।
ਤੋਰਾ ਕਰਾਈਏ ਚੈੱਕ। ਥਣ ਵੱਲੋਂ ਸੱਜਣੋ ਬਹੁਤ ਸੋਹਣਾ ਅਡਰ ਕੁਆਲਿਟੀ ਕਰਮ ਵਾਲੀ ਨੇ ਤਿਆਰ ਕੀਤੀ ਆ।
ਹਾਂਜੀ।
ਵੇਨੇ ਕਹਿੰਦੇ ਘਰ ਦਾ ਸ਼ਿੰਗਾਰ ਬਣਦੀ ਆ। ਵਹਿੜ ਵੱਡੀ ਆ, ਛੋਟੀ ਨਹੀਂ ਆ। ਪੰਜਾਬ ਵਾਲੀ ਆ, ਕਾਲੀ ਕ੍ਰੋਸ ਆ ਜਰਸੀ ਦੇ ਵਿੱਚ। ਠੀਕ ਆ ਜੀ। ਵਾਹ ਜੀ ਵਾਹ, ਅਡਰ ਕੁਆਲਿਟੀ ਬਹੁਤ ਵਾਹ ਜੀ ਵਾਹ। ਮੋੜ ਲਿਓ ਬਾਈ, ਲੈ ਜਾਓ। ਲਓ ਜੀ, ਫੇਸ ਕੁਆਲਿਟੀ ਚੈੱਕ ਕਰੋ। ਥਣ ਲੇਵਾ ਵੀ ਚੰਗਾ ਬਣਤਰ ਆ। 20 22 ਪਲੱਸ ਜਿਹੜਾ ਦੁੱਧ ਇਹਨੇ ਭਰਿਆ ਆ। ਐਰਕੀ ਤੀਸਰਾ ਸੂਆ ਜੋ ਸੂਣ ਜਾ ਰਹੀ ਆ। ਸਮਾਂ ਨੋਟ ਕਰਿਓ, ਕੋਈ 4-5 ਦਿਨ ਦਾ ਬਾਕੀ ਜੋ ਰਹਿ ਗਿਆ। ਠੀਕ ਆ ਜੀ। ਤੇ ਕੱਦ ਵਜਨ ਫੁੱਲ ਵੱਡਾ ਸੱਜਣੋ, ਛੋਟੀ ਨਹੀਂ ਆ। ਲਓ ਜੀ, ਮੈਂ ਨਾ ਪੂਰੀ ਚਮਕ ਦਮਕ ਵਾਲੀ ਆ, ਜਿੰਦ ਜਾਨ ਆ ਗਰਮੀ ਦੀ ਸੱਜਣੋ, ਤੋਹਫਾ ਹੀ ਆ। ਬਾਈ ਸੰਦੀਪ ਜੀ, ਕੀਮਤ ਕਿੰਨੀ ਕਰ ਦਈਏ?
ਮੁੱਲ ਸੰਧੂ ਸਾਹਿਬ ਆਪਾਂ ਉਨਾ ਹੀ ਕਰਨਾ, ਜਾਇਜ਼ ਹੀ ਕਰਨਾ ਜਿੰਨੇ ਜ਼ਿਆਦਾ ਨਹੀਂ ਕਰਨਾ, ਕੋਈ 65 ਨਹੀਂ, ਕੋਈ 70 ਨਹੀਂ।
ਜ਼ਿਆਦਾ ਨਹੀਂ ਕਰਨਾ, ਅੱਛਾ।
ਮੁੱਲ ਸੰਧੂ ਸਾਹਿਬ 62,000।
ਸਿਰਫ?
ਹਾਂਜੀ, ਦੇਣ ਲੈਣ 60,000 ਦੀ।
ਵਾਹ ਜੀ ਵਾਹ, ਇਹ ਤੇ ਫਿਰ ਮੈਂ ਨਾ ਕਮਾਲ ਆਫਰ ਹੀ ਕਰਤੀ ਇਹਦੇ।
ਆਫਰ ਜੀ।
ਗਰਮੀ ਦੀ। ਸੱਜਣੋ ਜਿੱਡਾ ਥਣ ਚੱਡਾ 60,000 ਨਾਲ ਰੋਜ਼। ਥਣ ਚੱਡਾ ਬਹੁਤ ਸੋਹਣਾ ਕਮਾਲ ਦਾ ਏ, ਪਰ ਚੀਜ਼ ਚੰਗੀ ਆ। 60,000 ਦੇ ਵਿੱਚ ਤੁਹਾਨੂੰ ਲੈ ਦੇ ਕਰਤਾ ਏ।
ਜਿੰਦੇ ਕੁਝ ਨਹੀਂ ਆਉਂਦਾ ਅੱਜ ਕੱਲ੍ਹ ਜੀ।
ਹਾਂ, ਮਨ ਨੂੰ ਲੱਗੀ ਮੇਲਾ ਲੁੱਟ ਲਿਓ, ਕਿਉਂਕਿ ਚੀਜ਼ ਚੰਗੀ ਆ।
ਉਂਝ ਹੀ ਗਾਂ 70,000 ਰੁਪਈਏ ਦੀ ਹੱਸ ਕੇ ਵਿਕਦੀ ਆ, ਪਰ ਨਹੀਂ ਵੇਚਣੀ ਆ, ਤੁਹਾਡਾ ਫਾਇਦਾ ਸੋਚਦੇ ਆ। ਬੜਾ ਪਿਆਰ ਸੰਯੋਗ ਕਰਦੇ ਜੇ, ਧੰਨਵਾਦ ਸਾਰਿਆਂ ਦਾ ਕਰਦੇ ਆ ਤੇ ਚੰਗਾ ਰਿਸਪੌਂਸ ਦਿੰਦੇ ਰਹੋ ਸਾਨੂੰ ਇਸੇ ਤਰ੍ਹਾਂ ਹੀ। ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਤੁਹਾਨੂੰ ਅਸੀਂ ਪਸ਼ੂ ਜਿਹੜੇ ਵਿਖਾਉਂਦੇ ਰਹਿੰਦੇ, ਰੋਜ਼ ਰੋਜ਼ਾਨਾ ਖਰੀਦਦਾਰੀ ਕਰਾਉਂਦੇ ਰਹਿੰਦੇ ਆ। ਤੇ ਅਗਲੀ ਵੀਡੀਓ ਦੇ ਨਾਲ ਮਿਲ। ਲਓ ਭਈ ਸੱਜਣੋ, ਇੱਕ ਬੁਲਟ ਵੀ ਆ ਬਾਈ ਸ਼ਮਸ਼ੇਰ ਹੋਣਾਂ ਦੇ ਕੋਲ। ਇਹਦੀ ਵੀ ਡਿਟੇਲ ਕਰਦੇ ਆ ਸਾਂਝੀ, ਕਿੰਨਾ ਮਾਡਲ ਆ ਤੇ ਕੀ ਗੱਲਬਾਤ ਆ, ਸਾਰੀ ਪੁੱਛਦੇ ਆ। ਗੱਡੀ ਟੌਪ ਮਾਡਲ ਆ ਤੇ ਜਿਹਦੇ ਵੀ ਮਨ ਨੂੰ ਲੱਗੇ, ਕਿਉਂਕਿ ਕਈ ਚਾਹਵਾਨ ਹੁੰਦੇ ਬੁਲਟ ਦੇ ਸ਼ੌਂਕੀਆ ਤੌਰ ਤੇ, ਉਹ ਆਪਣੀ ਜ਼ਰੂਰ ਜਿਹੜੀ ਖਰੀਦਦਾਰੀ ਕਰਿਓ। ਪੁੱਛਦੇ ਬਾਈ ਸੰਦੀਪ ਤੋਂ। ਬਾਈ ਸੰਦੀਪ ਜੀ, ਇਹਦੀ ਕੀ ਡਿਟੇਲ ਆ?
ਇਹ 2025 ਮਾਡਲ ਹੈ ਜੀ।
ਅੱਛਾ, 2025 ਮਾਡਲ ਆ।
ਹਾਂਜੀ।
ਠੀਕ ਆ, ਨਿਊ ਜਿਹੜਾ ਹੁਣ ਆਏ ਆ ਨਾ?
ਹਾਂਜੀ, ਨਿਊ, ਕਿੱਕ ਤੋਂ ਬਗੈਰ ਜੀ।
ਆ ਕਿੱਕ ਤੋਂ ਬਗੈਰ ਸੈਲਫ ਸਟਾਰਟ ਆਏ ਆ ਨਾ?
ਹਾਂਜੀ।
ਠੀਕ ਆ। ਤੇ ਨੰਬਰ ਆਪਣਾ ਇੱਧਰ ਦਾ ਹੀ?
ਹਾਂਜੀ ਹਾਂਜੀ, ਤਰਨਤਾਰਨ ਦਾ ਨੰਬਰ ਹੀ ਹੈ ਜੀ।
ਤਰਨਤਾਰਨ ਦਾ ਖਾਸ ਕਰਕੇ। ਠੀਕ ਆ। ਕੈਸ਼ ਆ?
ਕੈਸ਼ ਜੀ, ਕੈਸ਼।
ਠੀਕ ਆ, ਕਲੀਅਰ ਸਾਰਾ?
ਸਾਰਾ ਕਲੀਅਰ ਜੀ, ਸਾਰਾ।
ਆਪਣੇ ਨਾਮ ਮਿਲੂਗਾ ਨਾ?
ਆਪਣੇ ਨਾਂ ਹੀ ਜੀ।
ਠੀਕ ਆ ਜੀ। ਤੇ ਕਿੰਨੇ ਕੁ ਦਾ ਆਪਾਂ ਇਹ ਦੇ ਦੇਣਾ ਹੈ?
ਇਹ ਜੀ 1.95 ਦਾ ਦੇ ਦਾਂਗੇ।
1,95,000 ਦਾ ਨਾ?
ਹਾਂਜੀ।
ਨਿਊ ਮਾਡਲ ਸੱਜਣੋ, ਇਹ ਸੈਲਫ ਵਾਲੇ ਜਿਹੜੇ ਨਵੇਂ ਆਏ ਆ ਉਹਦੇ ਵਿੱਚ ਆ। ਠੀਕ ਆ ਜੀ। ਤੇ ਕਿੱਕ ਨਹੀਂ ਇਹਨਾਂ ਦੀ ਆਈ ਤੇ ਸੈਲਫ ਆਈ ਆ। ਠੀਕ ਆ ਜੀ। ਤੇ ਸਟਾਰਟ ਕਰਕੇ ਇੱਕ ਵਾਰ ਵਿਖਾ ਦਿਓ। ਬਾਕੀ ਬੁਲਟ ਅਜੇ ਨਵਾਂ ਹੀ ਆ, ਸਾਰਾ ਓਕੇ ਆ। ਲਓ ਜੀ। ਵਾਹ ਜੀ ਵਾਹ। ਲਓ ਜੀ। ਅਜੇ ਜਦ ਚਲਾਇਆ ਹੀ ਥੋੜ੍ਹਾ ਜਿਹਾ, ਤਾਂ ਕੱਢਿਆ ਹੀ ਨਹੀਂ ਜਾਪਦਾ ਕਿਤੇ।
ਹਾਂਜੀ ਹਾਂਜੀ, ਘਰੇ ਖਲੋਤਾ ਇਹਦਾ, ਨਿੱਕੇ ਮੋਟਰਸਾਈਕਲ ਚੜ੍ਹ ਜਾਈਦਾ ਜੀ ਲਾਗੇ ਬੰਨੇ।
ਠੀਕ ਆ। ਤੇ 1,95,000 ਦਾ ਫਿਕਸ ਦੇਣਾ ਏ। ਜਿਹਦੇ ਮਨ ਨੂੰ ਲੱਗੇ, ਕਨੈਕਟ ਨੰਬਰ ਤੇ ਉੱਪਰ ਚੱਲਦਾ, ਉਹ ਆਪਣੀ ਖਰੀਦਦਾਰੀ ਕਰ ਲਿਓ, ਹਨਾ? ਲਓ ਜੀ, ਸਤਿ ਸ਼੍ਰੀ ਅਕਾਲ ਜੀ।